ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਕੁੱਲ ਇਕੱਤੀ ਰਾਗਾਂ ਵਿੱਚ ਬਾਣੀ ਹੈ ਜੀ। ਗੁਰੂ ਨਾਨਕ ਦੇਵ ਜੀ ਦੇ ਨੌ ਸੌ ਸਤੱਤਰ ਸ਼ਬਦ ਵੀਹ ਰਾਗਾਂ ਵਿੱਚ ਹਨ। ਗੁਰੂ ਅੰਗਦ ਦੇਵ ਜੀ ਦੇ ਕੇਵਲ ਤਰੇਹਠ ਸ਼ਲੋਕ ਹਨ। ਗੁਰੂ ਅਮਰਦਾਸ ਜੀ ਦੇ ਨੌ ਸੌ ਸੱਤ ਸ਼ਬਦ ਸਤਾਰਾਂ ਰਾਗਾਂ ਵਿੱਚ ਹਨ। ਗੁਰੂ ਰਾਮਦਾਸ ਜੀ ਦੇ ਛੇ ਸੌ ਉਨਾਸੀ ਸ਼ਬਦ ਤੀਹ ਰਾਗਾਂ ਵਿੱਚ ਹਨ। ਗੁਰੂ ਅਰਜਨ ਦੇਵ ਜੀ ਦੇ ਤੇਈ ਸੌ ਬਾਰਾਂ ਸ਼ਬਦ ਤੀਹ ਰਾਗਾਂ ਵਿੱਚ ਤੇ ਹੋਰ ਵੀ ਕਾਫੀ ਬਾਣੀ ਹੈ ਜੀ, ਜਿਵੇਂ ਸੁਖਮਨੀ ਸਾਹਿਬ ਜੀ, ਚੌਬੋਲੇ ਮਹੱਲਾ ਪੰਜਵਾਂ, ਫੁਨਹੇ ਮਹੱਲਾ ਪੰਜਵਾਂ, ਦਿਨ ਰੈਣ ਤੇ ਕੁਝ ਸਵਈਏ ਵੀ ਦਰਜ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੰਦਰਾਂ ਰਾਗਾਂ ਪੰਦਰਾਂ ਰਾਗਾਂ ਵਿੱਚ ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕ ਹਨ। ਰਾਗ ਜੈਜਾਵੰਤੀ ਵਿੱਚ ਚਾਰ ਸ਼ਬਦ ਗੁਰੂ ਸਾਹਿਬ ਜੀ ਨੇ ਉਚਾਰੇ ਹਨ। ਇਹ ਰਾਗ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹੀ ਇਸਤੇਮਾਲ ਕੀਤਾ ਹੈ। ਸੰਗਤ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਵੀ ਕਰੋ।